ਕੋਠੇ ਮੰਡਪ ਮਾੜੀਆਂ ਇਤ ਨਾ ਲਾਈ ਚਿੱਤ। ਫਰੀਦਾ ਕੋਠੇ ਮੰਡਪ ਮਾੜੀਆਂ ਇਤ ਨਾ ਲਾਈ ਚਿੱਤ, ਮਿੱਟੀ ਪਈ ਅਤੋਲ ਕੋਈ ਨਾ ਹੋਸੀ ਮਿੱਤ। ਕਿਹੜੀਆਂ ਕੰਧਾਂ ਮਿੱਟੀ ਦੀਆਂ ਤੋਲ ਤੋਲ ਕੇ ਬਣਾਈਆਂ ਵੀ ਇੰਨੇ ਸਿਰ ਲੱਗੀ ਹੈ, ਇੰਨੀ ਹੈ, ਇਹਦੇ ਚਿੱਤ ਨਾ ਲਾ, ਚਿੱਤ ਰੱਬ ਨਾਲ ਹੀ ਲਾ। ਇਸ ਕਰਕੇ ਅੰਤ ਕਾਲ ਜੇ ਮੰਦਰ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਪ੍ਰੇਤ ਜੂਨ ਵਲ ਵਲ ਉਤਰੈ। ਪ੍ਰੇਤ ਬਣ ਗਿਆ, ਫੇਰ ਪ੍ਰੇਤ ਬਣ ਗਿਆ, ਪ੍ਰੇਤ ਬਣ ਗਿਆ, ਫੇਰ ਪ੍ਰੇਤ ਬਣ ਗਿਆ। ਇਹ ਹੁੰਦੇ ਨੇ 4 ਲੱਖ ਕਿਸਮ ਦੇ। ਨਰਕਾਂ ਵਿੱਚ ਵੀ ਜੀਵ 4 ਲੱਖ ਕਿਸਮ ਦੇ, ਦੇਵਤੇ ਵੀ 4 ਲੱਖ ਕਿਸਮ ਦੇ। ਬੰਦੇ ਭਾਵੇਂ ਇੱਕੋ ਜਿਹੇ ਹੀ ਨੇ, ਪਰ ਹੈ ਨਾ ਨਿੱਕੇ ਨਿੱਕੇ ਰੇਖਾ 'ਚ ਵੀ ਫਰਕ, ਕਈ ਕਿਸਮਾਂ ਹਨ, ਕੋਈ ਕਿਸੇ ਨਾਲ ਮਿਲਦਾ ਨਹੀਂ। ਇਹਨਾਂ ਦੀਆਂ ਕਿਸਮਾਂ ਦੁਖੀ ਸੁਖੀ, ਉਮਰਾਂ ਵਾਧੀਆਂ ਘਾਟੀਆਂ, ਕਈ ਸ਼ਕਲਾਂ ਹੁੰਦੀਆਂ। ਸੋ ਪ੍ਰੇਤ ਜੂਨ ਵਲ ਵਲ ਅਵਤਰੈ, ਬਾਰ ਬਾਰ ਪ੍ਰੇਤ ਬਣਦੇ, ਬਾਰ ਬਾਰ। ਕੀ ਫਾਇਦਾ ਹੋਇਆ? ਇੱਕ ਤੇ ਖਿਆਲ ਰਹਿ ਗਿਆ ਮਕਾਨਾਂ ਵੱਲ, ਤੇ ਕੀ ਸਵਾਰਿਆ ਇਹਨਾਂ ਨੇ, ਪ੍ਰੇਤ ਬਣਾ ਕੇ ਸੁੱਟਿਆ। ਇਹ ਤੋਂ ਚੰਗਾ ਸੀ ਗੁਰੂ ਨਾਨਕ ਜੀ ਦਾ ਧਿਆਨ ਧਰ ਲੈਂਦੇ। ਇੱਥੇ ਖਿਆਲ ਹੋ ਸਕਦਾ ਕਿ ਗੁਰੂ ਨਾਨਕ ਜੀ ਦਾ ਧਿਆਨ ਇਹ ਬੁੱਤ ਪ੍ਰਸਤੀ ਨਹੀਂ? ਨਹੀਂ, ਇਹ ਨਹੀਂ ਬੁੱਤ ਪ੍ਰਸਤੀ। ਜੇ ਲక్ష్ਮੀ ਦਾ ਧਿਆਨ ਸੱਪ ਬਣਾ ਸਕਦਾ ਹੈ, ਇਸਤਰੀ ਦਾ ਧਿਆਨ ਵੇਸਵਾ ਬਣਾ ਸਕਦਾ ਹੈ, ਮੁੰਡੇ ਦਾ ਧਿਆਨ ਉਹ ਵੀ ਤਾਂ ਬੁੱਤ ਹੀ ਹੈ, ਸੂਰ ਬਣਾ ਸਕਦਾ ਹੈ, ਇੱਟ ਵੱਟੇ ਮਕਾਨ ਝੌਂਪੜੀ ਛੱਪਰ ਪ੍ਰੇਤ ਬਣਾ ਸਕਦਾ ਹੈ, ਗੁਰੂ ਨਾਨਕ ਜੀ ਦਾ ਧਿਆਨ ਤੇਰੀ ਗਤੀ ਨਹੀਂ ਕਰ ਸਕਦਾ? ਧਿਆਨ ਧਰੋ ਜੇ ਬਾਹਰ ਨਾ ਧਰਨਾ। ਆ ਜਿੰਨੇ ਧਿਆਨ ਧਰੇ ਵਿਗੜ ਗਈ ਨਾ ਜ਼ਿੰਦਗੀ। ਐਸੇ ਮਰੋ ਜੇ ਬਹੁਰ ਨਾ ਮਰਨਾ। ਉਸ ਦਾ ਸਿਮਰਨ ਕਰਦੇ ਕਰਦੇ ਧਿਆਨ ਧਰੋ ਤੇਹੀ ਕੋ ਮਨ ਮੇ, ਜੇ ਅਮਿਤੋਜ ਸਭੈ ਜਗ ਛਾਇਓ। ਉਸ ਵਾਹਿਗੁਰੂ ਦਾ, ਵਾਹਿਗੁਰੂ ਦੇ ਨਾਮ ਦਾ, ਗੁਰੂ ਮਹਾਰਾਜ ਦਾ, ਉਸ ਸ਼ਬਦ ਦਾ ਮਨ ਵਿੱਚ ਧਿਆਨ ਰੱਖਣਾ। ਜਿਵੇਂ ਕੋਈ ਬੱਚਾ ਹੈ, ਮਨ ਵਿੱਚ ਮਾਂ ਧਿਆਨ ਰੱਖਦੀ ਹੈ, ਇਹਨੂੰ ਭੁੱਖ ਲੱਗੀ ਹੋਏਗੀ। ਗਾਂ ਦੂਰ ਚੁਗਦੀ ਹੈ, ਬੜੇ ਪ੍ਰਮਾਣ ਨੇ ਬਾਣੀ ਵਿੱਚ, ਬੱਚੇ ਦਾ ਧਿਆਨ ਰੱਖਦੀ ਹੈ। ਕੂੰਜ ਜਿਹੜੀ ਹੈ ਸਿਮਰਨ ਕਰਕੇ ਆਪਣੇ ਬੱਚਿਆਂ ਦਾ ਸਿਮਰਨ, ਊੜਾ ਊੜਾ ਆਵੈ ਸਕੋ ਸਤ ਪਾਛੇ ਬਚਨ ਅਛਰਿਆ ਤਿਨ ਕਵਣ ਕਲਾਵੈ ਕਵਣ ਚਗਾਵੈ, ਮਨ ਵਿੱਚ ਸਿਮਰਨ ਕਰੇ। ਮਨ ਵਿੱਚ ਸਿਮਰਨ ਦਾ ਬਲ ਕਰਕੇ ਬੱਚਿਆਂ ਦਾ ਧਿਆਨ ਰੱਖਦੀ। ਇਸੇ ਤਰ੍ਹਾਂ ਧਿਆਨ ਧਰੋ ਤੇਹੀ ਕੋ ਮਨ ਮੇ, ਜੇ ਅਮਿਤੋਜ ਸਭੈ ਜਗ ਛਾਇਓ। ਜਿਸ ਨੇ ਸਾਰੀ ਸ੍ਰਿਸ਼ਟੀ ਬਣਾਈ ਹੈ, ਉਹਦਾ ਧਿਆਨ ਇਉਂ ਦੱਸਿਆ। ਸਾਸ ਸਾਸ ਦੇ ਗੇੜੇ ਜਪੀਏ ਵਾਹਿਗੁਰੂ, ਸਾਸ ਸਾਸ ਦੇ ਗੇੜੇ ਜਪੀਏ ਵਾਹਿਗੁਰੂ,
ਸਾਸ ਸਾਸ ਦੇ ਗੇੜੇ ਜਪੀਏ ਵਾਹਿਗੁਰੂ, ਦੇ ਗੇੜੇ ਜਪੀਏ ਵਾਹਿਗੁਰੂ।
ਸਾਸ ਸਾਸ ਦੇ ਗੇੜੇ ਜਪੀਏ ਵਾਹਿਗੁਰੂ, ਸਾਸ ਸਾਸ ਦੇ ਗੇੜੇ ਜਪੀਏ ਵਾਹਿਗੁਰੂ।
ਸਾਸ ਸਾਸ ਦੇ ਗੇੜੇ ਜਪੀਏ ਵਾਹਿਗੁਰੂ, ਗੇੜੇ ਜਪੀਏ ਵਾਹਿਗੁਰੂ।
ਸਾਸ ਸਾਸ ਦੇ ਗੇੜੇ, ਸਾਸ ਸਾਸ ਦੇ ਗੇੜੇ ਜਪੀਏ ਵਾਹਿਗੁਰੂ।
ਸਾਸ ਸਾਸ ਦੇ ਗੇੜੇ ਜਪੀਏ ਵਾਹਿਗੁਰੂ, ਦੇ ਗੇੜੇ ਜਪੀਏ ਵਾਹਿਗੁਰੂ।